ਪ੍ਰੋਗਰਾਮ ਪਰਤ ਦਰ ਪਰਤ ਵਿੱਚ ਮੈਂ ਦਰਸ਼ਨ ਸਿੰਘ ਖੋਖਰ ਤੁਹਾਡਾ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਪੰਜਾਬ ਦੇ ਕੁਝ ਸਿਆਸੀ ਮਾਮਲਿਆਂ ਦੀ ਤੇ ਨਾਲ ਗੈਂਗਸਟਰਾਂ ਬਾਰੇ। ਪਹਿਲਾ ਮਾਮਲਾ ਆਪਾਂ ਲਵਾਂਗੇ ਕਿ ਸੁਖਬੀਰ ਸਿੰਘ ਬਾਦਲ ਨੇ ਘਨੌਰ ਹਲਕੇ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ। ਅਗਲਾ ਮਾਮਲਾ ਹੋਏਗਾ ਕਿ ਦਿੱਲੀ ਦੀ ਸਾਬਕਾ ਸੀਐਮ ਆਤਿਸ਼ੀ ਵੱਲੋਂ ਜੋ ਵਿਧਾਨ ਸਭਾ ਦੇ ਵਿੱਚ ਕੁਝ ਸ਼ਬਦ ਬੋਲੇ ਗਏ ਸਨ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਵਿਵਾਦ ਹੈ ਤੇ ਇਸ ਮਸਲੇ ਦਾ ਹੱਲ ਕੀ ਹੈ। ਨਾਲ ਗੈਂਗਸਟਰਾਂ ਬਾਰੇ ਕਿ ਗੈਂਗਸਟਰਾਂ ਦੇ ਜਿਹੜੇ ਮੁਕਾਬਲੇ ਬਣਾਏ ਜਾ ਰਹੇ ਨੇ, ਉਹ ਕਿੰਨੇ ਕੁ ਜਾਇਜ਼ ਨੇ। ਹੁਣ ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਘਨੌਰ ਵਿੱਚ ਜਿਹੜੇ ਉਹਨਾਂ ਦੀ ਪਾਰਟੀ ਦੇ ਜਿੱਤੇ ਹੋਏ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੈਂਬਰ ਸੀ, ਉਹਨਾਂ ਨੂੰ ਸੰਬੋਧਨ ਕੀਤਾ, ਇਕੱਠ ਕੀਤਾ। ਉੱਥੇ ਉਹਨਾਂ ਇੱਕ ਐਲਾਨ ਕਰ ਦਿੱਤਾ ਹੈ ਕਿ ਸਰਬਜੀਤ ਸਿੰਘ ਝਿੰਜਰ, ਜੋ ਅਕਾਲੀ ਦਲ ਯੂਥ ਵਿੰਗ ਦੇ ਪ੍ਰਧਾਨ ਨੇ, ਉਹ ਘਨੌਰ ਵਿਧਾਨ ਸਭਾ ਹਲਕੇ ਤੋਂ ਉਮੀਦਵਾਰ ਹੋਣਗੇ। ਉਹਨਾਂ ਨੇ ਇਸ ਮੌਕੇ ਇਹ ਕਿਹਾ ਕਿ ਜੇਕਰ ਤੁਹਾਨੂੰ ਕੋਈ ਕੰਮ ਹੈ ਤਾਂ ਇਹਦੇ ਨਾਲ ਸੰਪਰਕ ਕਰਨਾ ਹੈ ਤੇ ਇਹਦਾ ਡਾਇਰੈਕਟ ਲਿੰਕ ਮੇਰੇ ਨਾਲ ਹੈ। ਉਹਨਾਂ ਨੇ ਇੱਕ ਉਦਾਹਰਨ ਵੀ ਦਿੱਤੀ ਕਿ ਆਪਾਂ ਬਿਜਲੀ ਦੇ ਮਾਮਲੇ ਦੇ ਵਿੱਚ ਪਹਿਲਾਂ ਲੋਕਲ ਜਾਵਾਂਗੇ, ਫਿਰ ਗ੍ਰਿਡ ਜਾਵਾਂਗੇ। ਬਿਜਲੀ ਕਹਿੰਦੇ ਕਿੱਥੋਂ ਆਉਂਦੀ ਆ? ਉਹ ਆਉਂਦੀ ਆ ਨੰਗਲ ਡੈਮ ਤੋਂ। ਕਹਿੰਦੇ ਮੈਂ ਨੰਗਲ ਡੈਮ ਤੇ ਇਹਦੇ ਨਾਲ ਡਾਇਰੈਕਟ ਰੱਖੋ ਤੇ ਇਹਦਾ ਸੰਪਰਕ ਮੇਰੇ ਨਾਲ ਹੈ। ਸੋ ਭਾਵੇਂ ਕਿ ਸੁਖਬੀਰ ਸਿੰਘ ਬਾਦਲ ਨੇ ਸਹਿ ਸੁਭਾਅ ਇਹ ਐਲਾਨ ਕੀਤਾ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਸੰਕੇਤ ਦੇ ਦਿੱਤਾ ਹੈ ਕਿ ਅਗਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਨੇ 2027 ਦੀਆਂ, ਉਹਦੇ ਵਿੱਚ ਜਿਹੜੇ ਵੀ ਉਮੀਦਵਾਰ ਹੋਣਗੇ, ਉਹਨਾਂ ਦਾ ਐਲਾਨ ਸੁਖਬੀਰ ਸਿੰਘ ਬਾਦਲ ਹੀ ਕਰਨਗੇ। ਭਾਵੇਂ ਕਿ ਇਹ ਜਮਹੂਰੀਅਤ ਦੇ ਉਲਟ ਹੈ, ਕਿਉਂਕਿ ਸਾਰੀਆਂ ਪਾਰਟੀਆਂ ਦੇ ਵਿੱਚ ਇੱਕ ਵੱਖਰਾ ਵੱਖਰਾ ਪੈਰਾਮੀਟਰ ਹੈ। ਜਿਹੜੇ ਚੋਣ ਲੜਨ ਦੇ ਇੱਛੁਕ ਉਮੀਦਵਾਰ ਹੁੰਦੇ ਨੇ, ਉਹਨਾਂ ਤੋਂ ਬਕਾਇਦਾ ਅਰਜ਼ੀਆਂ ਲਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਇੱਕ ਪੋਲੀਟੀਕਲ ਮਾਮਲਿਆਂ ਦੀ ਕਮੇਟੀ ਹੁੰਦੀ ਆ, ਉਹਦੇ ਵਿੱਚ ਚਰਚਾ ਕੀਤੀ ਜਾਂਦੀ ਆ। ਉਦੋਂ ਪਹਿਲਾਂ ਬਕਾਇਦਾ ਵੱਖ-ਵੱਖ ਜੋ ਵਿੰਗ ਹੁੰਦੇ ਨੇ, ਉਹਨਾਂ ਦੀਆਂ ਮੀਟਿੰਗਾਂ ਕਰੀਆਂ ਜਾਂਦੀਆਂ ਨੇ। ਉਸ ਬਾਰੇ ਸਾਰਿਆਂ ਜੋ ਉਮੀਦਵਾਰ ਹੁੰਦੇ ਨੇ, ਉਹਨਾਂ ਬਾਰੇ ਚਰਚਾ ਵੀ ਕੀਤੀ ਜਾਂਦੀ ਹੈ ਕਿ ਕਿਹੜਾ ਕਿੱਥੋਂ ਠੀਕ ਰਹੇਗਾ। ਪਰ ਸੁਖਬੀਰ ਸਿੰਘ ਬਾਦਲ ਨੇ ਸਰਬਜੀਤ ਸਿੰਘ ਝਿੰਜਰ ਨੂੰ ਘਨੌਰ ਤੋਂ ਉਮੀਦਵਾਰ ਐਲਾਨ ਕੇ ਆਪਣੇ ਆਪ ਦੇ ਵਿੱਚ ਡਿਕਟੇਟਰਸ਼ਿਪ ਦਾ ਜਿਹੜਾ ਹੈਗਾ, ਉਹ ਆਪਣਾ ਇੱਕ ਛਾਪ ਉਹ ਬਣਾ ਕੇ ਦੱਸ ਦਿੱਤੀ ਹੈ। ਉਹਨੇ ਇਹ ਵੀ ਇੱਕ ਇਸ਼ਾਰਾ ਕਰ ਦਿੱਤਾ ਹੈ ਕਿ ਅਕਾਲੀ ਦਲ ਦੇ ਵਿੱਚ ਬਾਕੀ ਸੀਨੀਅਰ ਲੀਡਰਾਂ ਦਾ ਕੋਈ ਉਹ ਇਮੇਜ ਉਸ ਲੈਵਲ ਤੇ ਹੈ ਨਹੀਂ ਜਿੰਨਾ ਉਹਨਾਂ ਦਾ ਖੁਦ ਹੈ। ਸੋ ਇਸ ਮਾਮਲੇ ਤੇ ਭਾਵੇਂ ਚਰਚਾ, ਸਿਆਸੀ ਚਰਚਾ ਅਜੇ ਚੱਲਣੀ ਆ, ਪਰ ਕੱਲ੍ਹ ਜੋ ਉਹਨਾਂ ਨੇ ਐਲਾਨ ਕੀਤਾ, ਉਹ ਕਲਿੱਪ, ਉਹ ਸ਼ਬਦ ਵੀ ਤੁਸੀਂ ਸੁਣੋ।
ਇੱਕ ਤਾਂ ਹੁੰਦਾ ਹੈ ਅਕਾਲੀ ਦਲ ਨੇ ਉਮੀਦਵਾਰ ਦਿੱਤਾ, ਇੱਕ ਮੈਂ ਆਪਣਾ ਭਰਾ ਦੇ ਰਿਹਾ ਤੁਹਾਨੂੰ।
ਬੋਲੇ ਸੋ ਨਿਹਾਲ।
ਤੇ ਆ ਵੀ ਮੇਰੇ ਵਾਂਗੂ, ਇੱਕ ਤਾਂ ਆਹ ਵੀ ਮੇਰੇ ਵਾਂਗੂ ਦਲੇਰ ਪੂਰਾ ਹੈ। ਹੈਂ? ਆ ਮੈਨੂੰ ਹਨੇਰੀ ਲਿਆਉਂਦਾ ਹੈ, ਜਾਂਦਾ ਹੈ, ਖੜਦਾ ਹੈ, ਡਾਂਗ ਲਾ ਕੇ ਖੜਦਾ ਹੈ। ਤੁਸੀਂ ਦੇਖੋ, ਇਹਨੇ ਮੈਨੂੰ ਟੈਲੀਫੋਨ ਕੀਤਾ ਨਾ ਤਾਂ ਮੈਂ ਐਸਐਸਪੀ ਦੀ ਕੀ ਕੀਤੀ ਮੈਂ, ਕੀ ਹੋਇਆ ਐਸਐਸਪੀ ਦਾ? ਕਿਸੇ ਟਾਈਮ ਰਾਤ ਨੂੰ 24 ਘੰਟੇ ਜਦੋਂ ਮਰਜ਼ੀ ਮੈਨੂੰ ਫੋਨ ਕਰ ਦੇ।
ਹੁਣ ਐਸ ਕਰਕੇ ਜਿੰਨਾ ਤੁਸੀਂ ਇਹਨੂੰ ਤਗੜਾ ਕਰੋਗੇ, ਓਨੀ ਤਰੱਕੀ ਤੁਹਾਡੇ ਹਲਕੇ 'ਚ ਹੋਊਗੀ। ਸਰਕਾਰ ਬਣਾ ਦਿਓ ਤੁਸੀਂ, ਸਰਕਾਰ ਬਣਾ ਦਿਓ ਤੁਸੀਂ, ਸਰਕਾਰ ਬਣਾ ਦਿਓ। ਜਿਵੇਂ ਗੱਡੀ ਨਹੀਂ ਨਵੀਂ ਤੁਸੀਂ ਮਹਿੰਦਰਾ ਮਹਿੰਦਰਾ ਸ਼ੋਰੂਮ 'ਚ ਕੱਢ ਕੇ ਲੈ ਕੇ ਆਉਂਦੇ, ਥਾਰ ਕਿਵੇਂ ਲੈ ਕੇ ਆਉਂਦੇ ਨਾ ਥਾਰ ਗੱਡੀ, ਉਵੇਂ ਘਨੌਰ ਨਾ ਬ੍ਰੈਂਡ ਨਿਊ ਕੱਢ ਕੇ ਲਿਆਵਾਂਗੇ ਉੱਥੋਂ ਤੁਹਾਡੇ।
ਸੋ ਸੁਖਬੀਰ ਸਿੰਘ ਬਾਦਲ ਨੇ ਘਨੌਰ ਵਿਧਾਨ ਸਭਾ ਹਲਕੇ ਤੋਂ ਸਰਬਜੀਤ ਸਿੰਘ ਝਿੰਜਰ ਦਾ ਐਲਾਨ ਕਰਕੇ ਇੱਕ ਡਿਕਟੇਟਰਸ਼ਿਪ ਦਾ ਜਿਹੜਾ ਹੈਗਾ ਉਹ ਸਬੂਤ ਦੇ ਦਿੱਤਾ ਹੈ। ਹੁਣ ਵੇਖਦੇ ਹਾਂ ਕਿ ਅਕਾਲੀ ਦਲ ਦੇ ਵਿੱਚ ਜੋ ਸੀਨੀਅਰ ਆਗੂ ਨੇ, ਉਹ ਆਪਣੀ ਰਾਏ ਇਸ ਮੁੱਦੇ ਤੇ ਕੀ ਰੱਖਣਗੇ ਜਾਂ ਫਿਰ ਟਿਕਟਾਂ ਦੇਣ ਵਾਸਤੇ ਕਿਸ ਤਰ੍ਹਾਂ ਦੀ ਵਿਧੀ ਅਕਾਲੀ ਦਲ ਅਪਣਾਏਗਾ। ਸੋ ਅਗਲਾ ਮਾਮਲਾ ਹੈ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦਾ। ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬੋਲਦਿਆਂ ਜੋ ਕਿਹਾ ਸੀ, ਉਸ ਨੂੰ ਲੈ ਕੇ ਕਾਫੀ ਵਿਵਾਦ ਹੈ, ਕਿਉਂਕਿ ਵੱਖ-ਵੱਖ ਮੁੱਦਿਆਂ ਤੇ ਵਿਧਾਨ ਸਭਾ ਦੇ ਵਿੱਚ ਜਦੋਂ ਚਰਚਾ ਚੱਲ ਰਹੀ ਸੀ ਤਾਂ ਆਤਿਸ਼ੀ ਕਹਿ ਰਹੇ ਸਨ ਕਿ ਜੋ ਪੋਲਿਊਸ਼ਨ ਦਾ ਮਾਮਲਾ ਹੈ, ਜੋ ਦਿੱਲੀ ਦੀਆਂ ਹੋਰ ਸਮੱਸਿਆਵਾਂ ਨੇ, ਉਹਦੇ ਬਾਰੇ ਵੀ ਚਰਚਾ ਕਰੋ। ਕਹਿੰਦੀ ਕਹਿੰਦੀ ਉਹ ਕੁਝ ਗੁਰੂਆਂ ਬਾਰੇ ਵੀ ਕਹਿ ਗਈ, ਭਾਵੇਂ ਕਿ ਉਹਨੇ ਕੋਈ ਦਿਲੋਂ ਗੁਰੂਆਂ ਦਾ ਕੋਈ ਅਪਮਾਨ ਨਹੀਂ ਕੀਤਾ, ਐਡੀ ਗੱਲ ਹੈ ਨਹੀਂ ਜਿੰਨੀ ਗੱਲ ਬਣ ਗਈ। ਕਿਉਂਕਿ ਜੇ ਆਤਿਸ਼ੀ ਨੇ ਕੁਝ ਕਹਿ ਵੀ ਦਿੱਤਾ ਸੀ ਤਾਂ ਫਿਰ ਪੰਜਾਬ ਸਰਕਾਰ ਨੂੰ ਇਹ ਨਹੀਂ ਚਾਹੀਦਾ ਸੀ ਕਿ ਲੀਡਰਾਂ ਖਿਲਾਫ ਪਰਚੇ ਦਰਜ ਕਰਵਾਓ। ਇੱਕ ਦਿਨ ਦੇ ਵਿੱਚ ਫੋਰੈਂਸਿਕ ਜਾਂਚ ਜਿਹੜੀ ਹੈਗੀ ਰਿਪੋਰਟ ਉਹ ਲੈ ਲੇਗੀ। ਪਰ ਦੂਜੇ ਪਾਸੇ ਦਿੱਲੀ ਦੀ ਵਿਧਾਨ ਸਭਾ ਤੋਂ ਜੋ ਬਕਾਇਦਾ ਡਾਕੂਮੈਂਟ ਆਏ ਨੇ, ਜੋ ਉਸ ਵੀਡੀਓ ਬਾਰੇ ਜੋ ਤੱਥ ਆਏ ਨੇ, ਉਹਦੇ ਵਿੱਚ ਸਾਫ਼ ਹੋ ਗਿਆ ਕਿ ਆਤਿਸ਼ੀ ਨੇ ਕਿਹਾ ਸੀ ਕਿ ਤੁਸੀਂ ਕੁੱਤਿਆਂ ਦਾ ਸਨਮਾਨ ਕਰੋ, ਗੁਰੂਆਂ ਦਾ ਸਨਮਾਨ ਕਰੋ, ਸੋ ਵੀ ਹੋਰ ਮੁੱਦਿਆਂ ਤੇ ਗੱਲ ਨਾ ਕਰੋ। ਆਪਣੇ ਆਪ ਦੇ ਵਿੱਚ ਕਈ ਵਾਰੀ ਕਾਹਲੀ ਦੇ ਵਿੱਚ ਜ਼ਰੂਰ ਕਿਸੇ ਤੋਂ ਕੋਈ ਗਲਤੀ ਹੋ ਸਕਦੀ ਆ, ਐਵੇਂ ਦਾ ਇਹ ਮਾਮਲਾ ਲੱਗਦਾ ਹੈ। ਤੇ ਜੇਕਰ ਆਤਿਸ਼ੀ ਇਸ ਮੁੱਦੇ ਤੇ ਪਹਿਲੇ ਦਿਨ ਹੀ ਮਾਫੀ ਮੰਗ ਲੈਂਦੀ ਤਾਂ ਉਹ ਗੱਲ ਇੰਨੀ ਵਧਣੀ ਨਹੀਂ ਸੀ। ਜਿਸ ਤਰ੍ਹਾਂ ਜੋ ਰਾਜਾ ਵੜਿੰਗ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ, ਉਹਨਾਂ ਨੇ ਵੀ ਆਤਿਸ਼ੀ ਨੂੰ ਵਿਚਾਰੀ ਕਹਿ ਕੇ ਸੰਬੋਧਨ ਕੀਤਾ ਕਿ ਵਿਚਾਰੀ ਆਤਿਸ਼ੀ, ਜੇਕਰ ਉਹ ਕਿਸੇ ਤੋਂ ਕੋਈ ਵੀ ਗਲਤੀ ਹੋ ਜਾਂਦੀ ਹੈ, ਜੇਕਰ ਮਾਫੀ ਮੰਗ ਲਈ ਜਾਵੇ ਤਾਂ ਐਡੀ ਗੱਲ ਵੱਧਦੀ ਨਹੀਂ। ਜਦਕਿ ਆਮ ਆਦਮੀ ਪਾਰਟੀ ਨੇ ਆਤਿਸ਼ੀ ਦੇ ਮੁੱਦੇ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ, ਉਲਟਾ ਵਿਰੋਧੀਆਂ ਨੂੰ ਦਬਕਾਉਣ ਦੀ ਕੋਸ਼ਿਸ਼ ਕੀਤੀ। ਸੋ ਹੁਣ ਦੇਖਦੇ ਹਾਂ ਆਤਿਸ਼ੀ ਇਸ ਮਾਮਲੇ ਤੇ ਮਾਫੀ ਮੰਗੇਗੀ ਜਾਂ ਫਿਰ ਇਹ ਮਾਮਲਾ ਹੋਰ ਲਟਕੇਗਾ। ਸੋ ਅਗਲਾ ਮੁੱਦਾ ਬੜਾ ਗੰਭੀਰ ਹੈ, ਕਿਉਂਕਿ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਜਿਹੜੇ ਹੈਗੇ ਆ ਮੁਕਾਬਲੇ ਕੀਤੇ ਜਾ ਰਹੇ ਨੇ। ਇੱਕੋ ਤਰ੍ਹਾਂ ਦੀ ਕਹਾਣੀ ਬਣਾਈ ਜਾਂਦੀ ਹੈ। ਪਹਿਲਾਂ ਕਹਾਣੀ ਬਣਾਈ ਜਾਂਦੀ ਸੀ ਕਿ ਗੈਂਗਸਟਰ ਨੂੰ ਲਿਜਾਇਆ ਜਾ ਰਿਹਾ ਸੀ ਹਥਿਆਰ ਬਰਾਮਦ ਕਰਾਉਣ, ਉਸਨੇ ਕਿਸੇ ਪੁਲਿਸ ਅਧਿਕਾਰੀ ਜਾਂ ਕਰਮਚਾਰੀ ਦਾ ਰਿਵਾਲਵਰ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਫਿਰ ਉਹ ਭੱਜਦੇ ਹੋਏ ਉਹਨੂੰ ਵਾਰਨਿੰਗ ਵੀ ਦਿੱਤੀ ਗਈ ਕਿ ਭੱਜ ਨਾ, ਤੇ ਉਹਦੇ ਖੱਬੀ ਲੱਤ ਦੇ ਵਿੱਚ ਗੋਲੀ ਲੱਗੀ। ਇਸ ਤਰ੍ਹਾਂ ਦੀਆਂ ਅਕਸਰ ਕਹਾਣੀਆਂ ਜਾਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਸਨ। ਉਹਦਾ ਕਾਰਨ ਇਹ ਸੀ ਕਿ ਪੁਲਿਸ ਚਾਹੁੰਦੀ ਹੈ ਕਿ ਜਿਹੜੇ ਵੀ ਗੈਂਗਸਟਰ ਨੇ ਉਹਨਾਂ ਨੂੰ ਨਕਾਰਾ ਕਰ ਦਿੱਤਾ ਜਾਵੇ। ਪਰ ਹੁਣ ਜਦੋਂ ਵੱਡੇ ਮਾਮਲਿਆਂ ਦੇ ਵਿੱਚ ਜਾਂ ਵੱਡੇ ਵਿਅਕਤੀਆਂ ਦੇ ਜੋ ਕਤਲ ਹੋ ਜਾਣ, ਉਹਨਾਂ ਮਾਮਲਿਆਂ ਦੇ ਵਿੱਚ ਇੱਕ ਦੋ ਮੁਕਾਬਲੇ ਦੇ ਵਿੱਚ ਨੌਜਵਾਨਾਂ ਨੂੰ ਖਤਮ ਕੀਤਾ ਜਾਂਦਾ ਹੈ। ਸੋ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜੋ ਪੰਜਾਬ ਦੇ ਵਿੱਚ ਗੈਂਗਸਟਰਵਾਦ ਚੱਲ ਰਿਹਾ, ਇਸ ਮਸਲੇ ਦਾ ਪੱਕਾ ਹੱਲ ਕੋਈ ਲੱਭਿਆ ਜਾਵੇ। ਮਸਲਾ ਇਹ ਨਹੀਂ ਕਿ ਕੁਝ ਨੌਜਵਾਨਾਂ ਨੂੰ ਤੁਸੀਂ ਖਤਮ ਕਰ ਦੇਵੋ ਕਿ ਗੈਂਗਸਟਰ ਖਤਮ ਹੋ ਜਾਣਗੇ। ਇਸ ਨਾਲ ਫਿਰ ਲੜਾਈ ਲੰਮੀ ਚੱਲ ਸਕਦੀ ਹੈ, ਕਿਉਂਕਿ ਜਿਹਦਾ ਵੀ ਕੋਈ ਮਰਦਾ ਤੇ ਉਹਦੇ ਮਨ ਨੂੰ ਗੁੱਸਾ ਜ਼ਰੂਰ ਹੁੰਦਾ, ਭਾਵੇਂ ਕਿ ਇਹ ਨੌਜਵਾਨ ਨਜਾਇਜ਼ ਤੌਰ ਤੇ ਕਤਲ ਕਰਦੇ ਨੇ। ਇਸ ਤਰ੍ਹਾਂ ਦੇ ਕਤਲਾਂ ਦੇ ਵਿੱਚ ਪੈਣ ਦੀ ਲੋੜ ਨਹੀਂ। ਸੋ ਵੱਡਾ ਮੁੱਦਾ ਮੈਨੂੰ ਲੱਗਦਾ ਹੈ ਕਿ ਬੇਰੁਜ਼ਗਾਰੀ ਦਾ ਜਾਂ ਫਿਰ ਸਾਡੀ ਵਿੱਦਿਅਕ ਸਿਸਟਮ ਦੇ ਵਿੱਚ ਕੋਈ ਨੁਕਸ ਹੈ, ਪੜ੍ਹਾਈ ਉਹਨਾਂ ਜੋ ਬੱਚਿਆਂ ਨੂੰ, ਉਹਨਾਂ ਨੌਜਵਾਨਾਂ ਨੂੰ ਸਹੀ ਨਹੀਂ ਕਰਵਾਈ ਜਾਂਦੀ, ਜਾਂ ਫਿਰ ਪੰਜਾਬ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦੀ ਕੋਈ ਵਿਚਾਰਧਾਰਾ ਪਨਪ ਰਹੀ ਹੈ ਕਿ ਜੋ ਆਪਾਂ ਕਹਿੰਦੇ ਕਿ ਫੁਕਰਮੈਂਟ ਵਾਲੀ ਗੱਲ, ਹੀਰੋਇਜ਼ਮ ਵਾਲੀ ਗੱਲ ਜਾਂ ਆਪਣੇ ਆਪ ਨੂੰ ਵੱਡਾ ਵਿਖਾਉਣ ਵਾਲੀ ਗੱਲ, ਗੁਰੂਆਂ ਦੀ ਧਰਤੀ ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣੀਆਂ ਇਹ ਬਿਲਕੁਲ ਵੀ ਨਜਾਇਜ਼ ਨੇ। ਸੋ ਪੁਲਿਸ ਮੁਕਾਬਲਿਆਂ ਦਾ ਜੋ ਸੱਚ ਕੀ ਹੈ, ਝੂਠ ਕੀ ਹੈ, ਇਹ ਤਾਂ ਉਦੋਂ ਪਤਾ ਲੱਗੇਗਾ ਜਦੋਂ ਕੋਈ ਪਰਿਵਾਰ ਪੁਲਿਸ ਖਿਲਾਫ ਕੋਈ ਕੇਸ ਕਰੇਗਾ। ਪਰ ਜਿਸ ਤਰ੍ਹਾਂ ਪੁਲਿਸ ਕਹਾਣੀਆਂ ਬਣਾਉਂਦੀ ਆ, ਇੱਕੋ ਤਰ੍ਹਾਂ ਦੀਆਂ ਕਹਾਣੀਆਂ ਬਣਾ ਕੇ ਇਸ ਤਰ੍ਹਾਂ ਮੁੰਡਿਆਂ ਨੂੰ ਮਾਰ ਦੇਣਾ ਆਪਣੇ ਆਪ ਦੇ ਵਿੱਚ ਪੁਲਿਸ ਤੇ ਵੀ ਵੱਡੇ ਸਵਾਲ ਖੜ੍ਹੇ ਕਰਦਾ ਹੈ। ਸੋ ਪੁਲਿਸ ਨੂੰ ਵੀ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਇਸ ਮਸਲੇ ਦਾ ਕੋਈ ਸਹੀ ਹੱਲ ਲੱਭਿਆ ਜਾਵੇ, ਨੌਜਵਾਨਾਂ ਦੀ ਮਾਨਸਿਕਤਾ ਸਮਝੀ ਜਾਵੇ, ਜਾਂ ਫਿਰ ਜੋ ਮਾਨਸਿਕ ਤੌਰ ਤੇ ਜੋ ਲੋਕ ਬਿਮਾਰ ਹੁੰਦੇ ਨੇ ਜਾਂ ਫਿਰ ਮਾਨਸਿਕਤਾ ਵਿਗੜ ਜਾਂਦੀ ਹੈ, ਜੋ ਮਨੋਵਿਗਿਆਨੀ ਨੇ ਉਹਨਾਂ ਦੀ ਕੋਈ ਕਮੇਟੀ ਬਣਾ ਕੇ ਇਸ ਮਸਲੇ ਤੇ ਕੰਮ ਕੀਤਾ ਜਾਵੇ, ਨੌਜਵਾਨਾਂ ਨੂੰ ਪ੍ਰੇਰਿਆ ਜਾਵੇ ਕਿ ਉਹ ਪੁੱਠੇ ਕੰਮਾਂ ਵਿੱਚ ਨਾ ਪੈਣ। ਸਾਡਾ ਪੰਜਾਬੀ ਵਿਰਸਾ ਜੋ ਸਾਡੇ ਸਿੱਖ ਸਿਧਾਂਤ ਨੇ, ਗੁਰਬਾਣੀ ਹੈ, ਆਪਣੇ ਆਪ ਦੇ ਵਿੱਚ ਬੰਦੇ ਨੂੰ ਚੰਗਾ ਮਨੁੱਖ ਬਣਾਉਂਦੀ ਹੈ, ਉਹ ਪੁੱਠੇ ਰਾਹ ਨਾ ਪੈਣ। ਇਸ ਤਰ੍ਹਾਂ ਦੀ ਕੋਈ ਲਹਿਰ ਚਲਾਈ ਜਾਵੇ ਜਾਂ ਕੋਈ ਜਾਗਰੂਕਤਾ ਚਲਾਈ ਜਾਵੇ। ਮਸਲਾ ਕਿਸੇ ਨੂੰ ਮਾਰ ਕੇ ਹੱਲ ਨਹੀਂ ਹੋਣਾ, ਮਸਲਾ ਹੱਲ ਹੋਣਾ ਕਿ ਨੌਜਵਾਨਾਂ ਨੂੰ ਸਹੀ ਰਸਤੇ ਪਾ ਕੇ। ਇਸ ਤਰ੍ਹਾਂ ਨਸ਼ਿਆਂ ਦਾ ਵੀ ਮਾਮਲਾ ਹੈ। ਨਸ਼ਿਆਂ ਦੇ ਮਾਮਲੇ ਦੇ ਵਿੱਚ ਸਰਕਾਰ ਜਿਉਂ-ਜਿਉਂ ਨਿਕਲਣ ਦੀ ਕੋਸ਼ਿਸ਼ ਕਰਦੀ ਆ, ਤਿਉਂ-ਤਿਉਂ ਸਰਕਾਰ ਫਸ ਵੀ ਜਾ ਰਹੀ ਹੈ, ਕਿਉਂਕਿ ਸਰਕਾਰ ਤੇ ਦੋਸ਼ ਲੱਗਦੇ ਨੇ ਜਾਂ ਫਿਰ ਪੁਲਿਸ ਵਾਲਿਆਂ ਤੇ ਸ਼ਰੇਆਮ ਦੋਸ਼ ਲੱਗਦੇ ਨੇ ਕਿ ਨਸ਼ਾ ਜਿੱਥੋਂ ਮਿਲਦਾ ਹੈ, ਉਹਨਾਂ ਨੂੰ ਫੜਿਆ ਨਹੀਂ ਜਾਂਦਾ। ਜੇ ਕੋਈ ਨਸ਼ਾ ਕਰਦਾ ਹੈ, ਉਹਨੂੰ ਫੜ ਕੇ ਅੰਦਰ ਦੇ ਦਿੱਤਾ ਜਾਂਦਾ ਹੈ। ਪਿੱਛੇ ਜਿਹੇ ਮੈਂ ਇੱਕ ਪਿੰਡ ਗਿਆ ਜਿੱਥੇ ਇੱਕ ਨੌਜਵਾਨ ਨਸ਼ਿਆਂ ਦਾ ਆਦੀ ਸੀ, ਨਸ਼ਿਆਂ ਨਾਲ ਟਾਈਟ ਹੋ ਕੇ ਟੀਕਾ ਲਾ ਕੇ ਉਹ ਵਾਸ਼ਰੂਮ ਦੇ ਵਿੱਚ ਡਿੱਗਿਆ ਪਿਆ ਸੀ ਤੇ ਦੋ ਪੁਲਿਸ ਵਾਲੇ ਆਏ, ਉਹਦੇ ਤੇ ਪਾਣੀ ਮਾਰ ਕੇ ਉਹਨੂੰ ਹੋਸ਼ ਵਿੱਚ ਲਿਆਂਦਾ ਤੇ ਚਲੇ ਗਏ। ਘਰ ਵਾਲੇ ਕਹਿੰਦੇ ਸਨ ਕਿ ਇਸ ਨੌਜਵਾਨ ਨੂੰ ਪਹਿਲਾਂ ਤਾਂ ਤੁਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਜਮ੍ਹਾਂ ਕਰਾਓ, ਦਾਖਲ ਕਰਾਓ, ਜਾਂ ਫਿਰ ਜਿੱਥੋਂ ਇਹ ਨਸ਼ਾ ਲੈ ਕੇ ਆਇਆ ਅਸੀਂ ਨਾਲ ਚੱਲਦੇ ਹਾਂ, ਉਸ ਬੰਦੇ ਨੂੰ, ਉਸ ਸਮਗਲਰ ਨੂੰ ਫੜੋ। ਪੁਲਿਸ ਵਾਲੇ ਉਸ ਪਾਸੇ ਨਹੀਂ ਗਏ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਪੁਲਿਸ ਦੀ ਵੀ ਇਸ ਮਸਲੇ ਤੇ ਘਾਟ ਹੈ, ਗੰਭੀਰਤਾ ਨਾਲ ਇਹਨਾਂ ਮਸਲਿਆਂ ਨੂੰ ਲੈਣਾ ਚਾਹੀਦਾ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ।